ਬਠਿੰਡਾ ਦੇ ਕੌਂਸਲਰ ਜਗਰਾਜ ਐਮਸੀ ਤਾਂ 10,000 ਰੁਪਇਆ ਲੁਟੇਰੇ ਕੈਸ਼ ਤੇ ਇੱਕ ਸੋਨੇ ਦਾ ਕੜਾ ਲਾਹ ਕੇ ਲੈ ਗਏ ਸੀ ਤੇ ਹਜੇ ਤੱਕ ਬੰਦੇ ਟਰੇਸ ਨਹੀਂ ਹੋਏ। ਪਰਚਾ ਜ਼ਰੂਰ ਦਰਜ ਕਰ ਲਿਆ, ਪਰ ਕਈ ਵਾਰ ਥਾਣਿਆਂ ਦੇ ਵਿੱਚ ਚੱਕਰ ਲਾਏ, ਪਰ ਹਜੇ ਤੱਕ ਜਗਰਾਜ ਦਾ ਨਾ ਤਾਂ ਉਹ ਸੋਨੇ ਦਾ ਕੜਾ ਮਿਲਿਆ ਤੇ ਨਾ ਹੀ 10,000 ਰੁਪਇਆ ਕੈਸ਼ ਜਿਹੜਾ ਖੋਹਿਆ ਸੀ। ਤਾਂ ਕਾਂਗਰਸ ਪਾਰਟੀ ਦਾ ਸੀਨੀਅਰ ਬੰਦਾ ਹੈਗਾ, ਕੌਂਸਲਰ ਹੈਗਾ, ਹਜੇ ਤੱਕ ਵੀ ਜਿਹੜੀ ਲੁੱਟ ਹੋਈ ਸੀ ਨਹੀਂ ਮਿਲੀ। ਕਿੰਨਾ ਚਿਰ ਹੋ ਗਿਆ ਜੀ ਉਹਨੂੰ?
11 ਤਰੀਕ ਦਾ ਜੀ।
11 ਤਰੀਕ ਦਾ। ਕੀ ਕਿੱਥੇ ਜੇ ਖੋਹ ਕੇ ਲੈ ਕੇ ਗਏ ਸੀ ਤੁਹਾਡੇ ਕੋਲ?
ਇਹ ਉਹ ਡੇਰਾ ਨਹੀਂ ਪ੍ਰੇਮੀਆਂ ਦਾ, ਉਹਦੇ ਪਿੱਛੇ ਕਣਕ ਜੀ ਹੈ, ਮੋਟਰ ਜੀ ਲੱਗੀ ਹੈ ਉੱਥੇ।
ਇੱਕ ਤਾਂ ਸੋਨੇ ਦਾ ਕੜਾ ਕਿੰਨੇ ਕਿੰਨੇ ਗ੍ਰਾਮ ਦਾ ਹੋਊਗਾ?
ਉਹ 10 ਗ੍ਰਾਮ।
10 ਗ੍ਰਾਮ ਹੈਗਾ, ਲੱਖ ਤੋਂ ਉੱਪਰ ਹਨਾ?
ਲੱਖ ਤੋਂ ਤਾਂ ਉੱਪਰ ਹੈ।
ਹਾਂ, ਕਿਉਂਕਿ 1.5 ਲੱਖ ਦਾ ਦੇ ਕਰੀਬ ਪਹੁੰਚ ਗਿਆ ਸੋਨਾ।
ਡੇਢ ਡੇਢ ਹਾਂ।
ਤੇ ਕੈਸ਼ ਕਿੰਨਾ ਸੀ?
10,000।
ਅੱਛਾ, ਕਿਹੜੇ ਥਾਣੇ 'ਚ ਰਿਪੋਰਟ ਦਰਜ ਕਰਾਈ?
ਸਿਵਲ ਲਾਈਨ, ਆਪਣੇ ਉਹ ਦਾਦੀ ਪੋਤੀ ਵਾਲੇ ਉਹੀ ਹੈ ਨਾ ਸਿਵਲ ਲਾਈਨ ਉਹੀ, ਹਾਂ।
ਮਿਲਿਆ?
ਕੁਝ ਨਹੀਂ ਮਿਲਿਆ।
ਖੋਹ ਕੇ ਲੈ ਕੇ ਗਏ ਸੀ?
ਉਹ ਸਕੂਟਰ ਤੇ ਮੋਟਰਸਾਈਕਲ ਤੇ ਸੀ।
ਅੱਛਾ, ਤੁਸੀਂ ਕਾਹਤੇ ਸੀ?
ਉਹਦੇ ਨਾਲ ਹੀ ਬਹਿ ਗਿਆ ਨਾ, ਉਹ ਮੈਨੂੰ ਬਹਾਨਾ ਮਾਰ ਕੇ ਲੈ ਗਿਆ ਵੀ ਥਰਮਲ ਥਾਣੇ 'ਚ ਕੰਮ ਹੈ।
ਹਾਂ, ਅੱਛਾ।
ਮੈਂ ਯਾਰ ਜਾਂਦਾ ਰਹਿੰਦਾ ਸੀ ਲੋਕਾਂ ਨਾਲ, ਚੱਲ ਵਗ ਗਿਆ, ਇਸ ਗੱਲ ਦਾ ਨਹੀਂ ਸੀ ਪਤਾ ਨਾ, ਕਦੇ ਹੋਈ ਨਹੀਂ ਸੀ ਇਹੋ ਜਿਹੀ ਗੱਲ।
ਮਤਲਬ ਬੰਦਾ ਸੀ ਕੋਈ ਸਕੂਟਰ ਤੇ ਸੀ ਕਿ ਐਕਟਿਵਾ ਤੇ? ਮੋਟਰਸਾਈਕਲ ਤੇ ਹੈ। ਤੁਹਾਨੂੰ ਕੀ ਬਹਾਨਾ ਬਣਾਇਆ?
ਕਹਿੰਦਾ ਵੀ ਥਾਣੇ ਚੱਲਣਾ ਮਾੜਾ ਜਿਹਾ।
ਅੱਛਾ, ਕੀ ਕੰਮ ਵਾਸਤੇ?
ਥਰਮਲ। ਕਹਿੰਦਾ ਕੋਈ ਰੌਲਾ ਮੇਰਾ।
ਅੱਛਾ, ਰੌਲਾ ਉਹਨੂੰ ਨਿਬੇੜਨ ਵਾਸਤੇ ਤੁਹਾਨੂੰ ਲੈ ਕੇ ਗਏ ਸੀ।
ਬਹਾਨਾ ਹੋਰ ਲਾਇਆ, ਗੱਲ ਗਾਂਹ ਹੋ ਗਈ।
ਅੱਛਾ, ਤੇ ਉਸ ਤੋਂ ਬਾਅਦ ਜਦੋਂ ਬੈਠ ਗਏ ਮੋਟਰਸਾਈਕਲ ਤੇ ਤੁਸੀਂ ਫਿਰ?
ਮੈਂ ਉਹਨੂੰ ਕਿਹਾ ਥਾਣਾ ਮਗਰ ਲਿਆ, ਫਿਰ ਉਹਨੇ ਮੇਰੀ ਗੱਲ ਨਹੀਂ ਸੁਣੀ।
ਹੈਂ?
ਫਿਰ ਉਹਨੇ ਉਹ ਜਦੋਂ ਮੈਂ ਕਿਹਾ ਥਾਣਾ ਤਾਂ ਮਗਰ ਰਹਿ ਗਿਆ, ਉਦੋਂ ਬਾਅਦ ਉਹਨੇ ਮੇਰੀ ਗੱਲ ਹੀ ਨਹੀਂ ਸੁਣੀ, ਮੋਟਰਸਾਈਕਲ ਤੇਜ਼ ਕਰ ਲਿਆ।
ਹਾਂ। ਹਾਂ, ਤੇਜ਼ ਕਰਦਾ, ਅੱਛਾ।
ਹਾਂ ਵੀ ਜੇ ਮੈਂ ਉਤਰਦਾ ਤਾਂ ਸੱਟ ਵੱਜਦੀ ਹੈ ਡਿੱਗ ਡਿੱਗ।
ਹੈਂ?
ਜੇ ਮੈਂ ਉਤਰਦਾ ਫਿਰ ਮੇਰੇ ਤੇ ਕੋਈ ਚੀਜ਼ ਚੜ੍ਹ ਜਾਂਦੀ ਜਾਂ ਮੇਰੇ ਸੱਟ ਵੱਜਦੀ, ਬੁੜ੍ਹਾ ਬੰਦਾ ਸੀ।
ਹਾਂ।
ਹਾਂ।
ਮਤਲਬ ਤੁਹਾਨੂੰ ਸਿੱਟ ਕੇ ਜਾ ਵੜਿਆ ਕਿ ਰੋਕ ਕੇ ਉਤਾਰਿਆ?
ਕਿਹਨੇ? ਤਾਰੇ ਤੂਰੇ ਕਾਹਨੂੰ, ਉਹ ਤਾਂ ਲੈ ਗਿਆ ਉੱਥੇ ਹੀ ਵਧੀਆ ਸੀਗਾ, ਪਰ ਖੋਹ ਕੇ ਫਿਰ ਤਾਂ ਮੈਨੂੰ ਉੱਥੇ ਛੱਡ ਕੇ ਤੇ ਆਪ ਭੱਜ ਗਿਆ, ਲਾਹ ਕੇ, ਲਾਹ ਕੇ ਕੜਾ ਤੇ ਫਿਰ ਹਾਂ, ਫਿਰ ਭੱਜ ਗਿਆ।
ਭੱਜ ਗਿਆ। ਫਿਰ ਮੁੜ ਕੇ ਕੋਈ ਬੰਦਾ ਇਹ ਜਿਹਾ ਵਿਸ਼ਵਾਸ ਕਰੂਗਾ ਜਿਵੇਂ ਕੋਈ ਲੁੱਟ ਕੇ ਲੈ ਹਨਾ?
ਮੈਂ ਕਹਿੰਦਾ ਯਾਰ 60 ਸਾਲਾਂ 'ਚ ਹੋਏ ਕੁਛ ਨਹੀਂ ਸੀ, ਆਪਾਂ ਕਦੋਂ ਕਰਦੇ ਸੀ।
ਹਾਂ।
ਪਹਿਲੀ ਵਾਰ ਹੋਇਆ 60 ਸਾਲਾਂ ਦੀ ਉਮਰ ਵਿੱਚ।
ਇਹ ਹੋਇਆ ਕਿਹੜੇ ਰੋਡ ਤੇ ਸੀ?
ਇਹ ਆਪਣੇ ਅੰਮ੍ਰਿਤਸਰ ਰੋਡ ਨਹੀਂ?
ਹਾਂ ਹਾਂ।
ਉਧਰ ਇੱਕ ਕਣਕ ਦੀ ਆ, ਡੇਰਾ ਵੀ ਆ ਪ੍ਰੇਮੀਆਂ ਦਾ ਇੱਕ ਇੱਥੇ ਬੈਕ ਸਾਈਡ ਤੇ ਉਹਦੀ।
ਅੱਛਾ।
ਮੋਟਰ ਲੱਗੀ ਆ ਉੱਥੇ।
ਮੁਕਤਸਰ ਰੋਡ ਤੇ?
ਹਾਂ ਹਾਂ।
ਠੱਗੀ ਵੀ ਕਿਵੇਂ ਦੀ ਮਾਰੀ ਆ ਲੁਟੇਰਿਆਂ ਨੇ। ਕੌਂਸਲਰ ਆ, ਸੀਨੀਅਰ ਸਿਟੀਜ਼ਨ ਆ, ਬਜ਼ੁਰਗ ਆ, ਕਹਿੰਦੇ ਕੰਮ ਕਰਾਉਣਾ, ਕੋਈ ਕੰਮ ਹੈਗਾ ਥਾਣੇ ਦੇ ਵਿੱਚ ਜਾਣਾ, ਤਾਂ ਬਿਠਾ ਕੇ ਮੋਟਰਸਾਈਕਲ ਤੇ ਲੈ ਗਏ, ਕਹਿੰਦੇ ਥਰਮਲ ਥਾਣੇ ਜਾਣਾ, ਤਾਂ ਲੈ ਗਏ। ਰਸਤੇ 'ਚ ਉਦੋਂ ਗਾਂਹ ਮੋਟਰਸਾਈਕਲ ਆ ਜਿਹੜਾ ਥਾਣਾ ਵੀ ਟੱਪ ਗਿਆ, ਭਜਾ ਲਿਆ ਅੱਗੇ। ਅੱਗੇ ਜਾ ਕੇ ਨਾਲੇ ਤਾਂ ਕੜਾ ਜਿਹੜਾ 10 ਗ੍ਰਾਮ ਦਾ ਉਹ ਖੋਹ ਲਿਆ ਤੇ ਨਾਲੇ 10,000 ਰੁਪਇਆ ਕੈਸ਼ ਖੋਹ ਲਿਆ। ਤੇ ਬੰਦਾ ਹੁਣ ਵਿਸ਼ਵਾਸ ਕੀਹਤੇ ਕਰੂਗਾ? ਤਾਂ ਇਸ ਤਰ੍ਹਾਂ ਦੀਆਂ ਠੱਗੀਆਂ ਵੱਜਣ ਲੱਗ ਗਈਆਂ। ਵੀਰੋ, ਧਿਆਨ ਰੱਖਿਓ, ਬਚਿਓ ਇਹੋ ਜਿਹੇ ਲੁਟੇਰਿਆਂ ਤੋਂ, ਠੱਗਾਂ ਤੋਂ, ਜਿਹੜੇ ਇਸ ਤਰ੍ਹਾਂ ਕਰਦੇ ਆ। ਜੇ ਕੋਈ ਜਾਣ ਪਹਿਚਾਣ ਦਾ ਬੰਦਾ ਤੁਹਾਨੂੰ ਜਾਣਦਾ ਤਾਂ ਜਾਓ ਨਾਲ, ਕਿਸੇ ਦੇ ਨਾਲ ਕੋਈ ਗਵਾਹੀ ਦੇਣੀ ਜਾਂ ਕਿਸੇ ਦੇ ਨਾਲ ਜਾਣਾ ਕੋਈ ਕੰਮ, ਇਹ ਹੁਣ ਟਾਈਮ ਨਹੀਂ ਰਿਹਾ। ਤਾਂ ਇਸ ਤਰ੍ਹਾਂ ਵੀ ਠੱਗੀ ਵੱਜ ਜਾਂਦੀ ਹੈ, ਜਿਵੇਂ ਬਠਿੰਡਾ ਦੇ ਜੁਗਰਾਜ ਕੌਂਸਲਰ ਆ ਕਾਂਗਰਸ ਦੇ, ਜਿਵੇਂ ਇਹਨਾਂ ਨਾਲ ਠੱਗੀ ਵੱਜੀ ਆ। ਤਾਂ ਹਜੇ ਤੱਕ ਵੀ ਇਹ ਕੇਸ ਬੰਦੇ ਨਹੀਂ ਫੜੇ ਗਏ, ਪਰਚਾ ਜ਼ਰੂਰ ਪੁਲਿਸ ਨੇ ਦਰਜ ਕਰ ਲਿਆ, ਪਰ ਹਜੇ ਵੀ ਮੰਗ ਕਰ ਰਿਹਾ, ਕਹਿੰਦਾ ਥਾਣੇ 'ਚ ਕਈ ਵਾਰੀ ਜਾ ਚੁੱਕੇ ਆ, ਪਰ ਨਾ ਤਾਂ ਮੈਨੂੰ ਸੋਨੇ ਦਾ ਕੜਾ ਵਾਪਸ ਮਿਲਿਆ ਤੇ ਨਾ ਹੀ 10,000 ਰੁਪਇਆ ਆਇਆ। ਤਾਂ ਇਸ ਕਰਕੇ ਹੋਰ ਵੀਰਾਂ ਨੂੰ ਵੀ ਇਹ ਧਿਆਨ ਰੱਖਿਆ ਕਰੋ, ਇਹੋ ਜਿਹੇ ਲੁਟੇਰਿਆਂ ਨਾਲ। ਬੜੇ ਤਰੀਕੇ ਉਹਨਾਂ ਨੇ ਹੁਣ ਕੱਢ ਲਏ ਲੁੱਟਣ ਵਾਲੇ, ਤਾਂ ਕੀ ਹੁਣ ਕਿਸੇ ਤੇ ਵਿਸ਼ਵਾਸ ਕਰੂਗਾ? ਜੁੜੇ ਰਹੋ ਤੁਸੀਂ Now Punjab ਨਾਲ, ਮੈਂ ਨਰੇਸ਼ ਸ਼ਰਮਾ, ਬਠਿੰਡਾ।